ਸੇਵਾ ਵੇਖ
ਵਾਹ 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 ਜੀ ਖਾਲਸੇ ਦੀ ਸੇਵਾ ਵੇਖ ਕੇ, ਵਾਹ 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 ਜੀ ਖਾਲਸੇ ਦੀ ਸੇਵਾ ਵੇਖ ਕੇ। ਰਸਤੇ ਵਿੱਚ ਕਲਗੀਆਂ ਵਾਲੇ ਨੇ ਨਾਲ ਨਾਲ ਜਾਣਾ। ਆਪਾਂ ਨੂੰ ਅੰਮ੍ਰਿਤਸਰੋਂ ਇੱਕ ਰਸਨਾ ਵੀ ਜਨਾਲਿਓ ਗਿਆ ਵਾਪਸ ਵੀ ਤੁਸੀਂ ਤੇ ਜਾ ਰਹੇ ਜੇ ਤੁਰ ਕੇ, ਤੇ ਇੱਕ ਘੋੜਾ ਉਹਦੇ ਤੇ ਫੁਲਕਾਰੀ ਪਾਈ ਆ, ਉਹ ਕੀ ਕਰਨ ਨੂੰ ਫੜ ਰਹੇ ਜੇ? ਉਹਨੂੰ ਦਿਸਿਆ ਘੋੜਾ ਨੀਲਾ ਤੁਰਿਆ ਜਾਂਦਾ ਸੰਗਤ ਦੇ ਨਾਲ ਨਾਲ। ਕਦਮ ਕਦਮ ਦਾ ਫਲ ਬਾਜਾਂ ਵਾਲੇ ਦਿੰਦੇ ਨੇ। ਧੰਨ ਗ੍ਰੰਥੀ ਸਾਹਿਬਾਨ ਜਿਨ੍ਹਾਂ ਨੇ ਪਰਸੋਂ ਰੋਜ਼ ਤੋਂ ਸੇਵਾਵਾਂ ਨਿਭਾਈਆਂ ਨੇ। ਗੁਰੂ ਕਿਰਪਾ ਕਰੇ ਸਾਰੀ ਸੰਗਤ ਤੇ ਕਦਮ ਕਦਮ ਦਾ ਫਲ ਮਿਲਣਾ ਜੇ। ਵੱਧ ਤੋਂ ਵੱਧ ਤੁਰਿਓ। ਜਿਹੜੇ ਤੋਰਨ ਆਏ ਉਹਨਾਂ ਦਾ ਵੀ ਧੰਨ, ਉਹਨਾਂ ਦਾ ਵੀ ਧੰਨ। ਜੇ ਕੋਈ ਰਸਤੇ 'ਚ ਸੇਵਾ ਦਿੰਦਾ ਨਾ ਵੀ ਇਹ ਮੇਰੀ ਸੇਵਾ ਅਨੰਦਪੁਰ ਲੈ ਜੀ, ਤੇ ਜੰਗ ਬਹਾਦਰ ਨੂੰ ਦਿਓ ਜਾਂ ਭਾਈ
ਸਰੋਪੇ ਜਿੰਨਾ ਲਿਆਂਦੇ ਉਹ ਵੀ ਲੈ ਆਓ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਜਿੰਨਾ ਅਖੰਡ ਪਾਠ ਸਾਹਿਬ ਦੀ ਸੇਵਾ ਦੇਣੀ ਦੇ ਦਿਓ, ਆਣ ਕੇ ਫੇਰ ਹੋਣਾ ਅਖੰਡ ਪਾਠ ਸਾਹਿਬ।
ਬੋਲੇ ਸੋ ਨਿਹਾਲ।
ਨਾਲੇ
ਸੋ ਨਿਹਾਲ।
ਗੁਰਪਿੰਦਰ, ਇੱਧਰ ਬਣਾਈ।
ਸੋ ਨਿਹਾਲ।
ਇੱਧਰ ਆਓ। ਇਹ ਇਹ ਇਹਨੂੰ ਜੰਗ ਬਹਾਦਰ ਕਿੱਥੇ ਆ? ਇਹਨਾਂ ਨੂੰ ਜੰਗ ਬਹਾਦਰ, ਜੰਗ ਬਹਾਦਰ ਨੂੰ ਰਹਿਣ। ਬੋਲੇ ਸੋ ਨਿਹਾਲ।
ਪੰਜਾਂ ਪਾਓ ਪਹਿਲਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਇੱਧਰ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿੰਨਾ ਭੈਣਾਂ ਨੇ ਫਲ ਲਿਆਂਦੇ, ਉਹ ਆਓ ਅੱਗੇ। ਭੈਣਾਂ ਜਿਨ੍ਹਾਂ ਨੇ ਫਲ ਝੋਲੀ ਚ ਪਾਉਣਾ, ਜਿੰਨਾ ਭੈਣਾਂ ਨੇ ਫਲ ਝੋਲੀ ਚ ਪਾਉਣਾ, ਉਹ ਲਾਗੇ।
ਇਹ ਦਮਾਲੇ ਵਾਲੀਆਂ ਬੀਬੀਆਂ ਸਾਰੀ ਗਾੜੀ ਆ ਕੇ ਫੋਟੋ ਲਵਾਓ। ਦਮਾਲੇ ਵਾਲੀਆਂ ਮਹਾਰਾਜ ਦੇ ਗਾੜੀ ਬਹਿ ਜਾਓ।
ਤੇ ਜਾਇਆਂ ਨੂੰ ਮਾਤਾ ਸਾਹਿਬ ਕੌਰ ਦੇ ਜਾਇਆਂ ਨੂੰ, ਮਾਤਾ ਸਾਹਿਬ ਕੌਰ ਦੇ ਜਾਇਆਂ ਨੂੰ। ਓ ਖਾਲਸਾ ਜੀ ਤੁਹਾਨੂੰ ਜੀ ਆਇਆਂ ਨੂੰ, ਓ ਖਾਲਸਾ ਜੀ ਤੁਹਾਨੂੰ ਜੀ ਆਇਆਂ ਨੂੰ।
ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ, ਸੋ ਨਿਹਾਲ, ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਧਰਲੇ ਬੰਨੇ ਕਰ ਲਓ ਹੁਣ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, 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 ਸਤਿ ਸ੍ਰੀ ਅਕਾਲ। ਲਓ ਬਾਬਾ ਜੀ। ਸੋ ਬਾਬਾ ਸਤਨਾਮ ਸਿੰਘ ਜੀ ਨੂੰ ਬੇਨਤੀ ਹੈ ਜੀ, ਉਹ ਵੀ ਆ ਕਰਕੇ ਆਪਣੇ ਸਨਮਾਨਿਤ ਲੈ ਲੈਣ ਜੀ। ਬਾਬਾ ਸਤਨਾਮ ਸਿੰਘ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸੋ ਸਭ ਸੰਗਤਾਂ ਨੂੰ ਜੀ ਆਇਆਂ ਨੂੰ। ਭਾਈ ਗੁਰੂ ਕੇ ਲੰਗਰ ਤਿਆਰ ਬਣ ਜੀ। ਬੈਠ ਜਾਓ ਸਿੰਘ ਸਾਹਿਬ, ਬੈਠ ਜਾਓ, ਬੈਠ ਜਾਓ। ਗੁਰੂ ਕੇ ਲੰਗਰ ਛਕ ਕੇ ਫਿਰ ਜਾਣ ਦੀ ਕਿਰਪਾਲਤਾ ਕਰਨੀ ਜੀ। ਸਾਰੀਆਂ ਸੰਗਤਾਂ ਨੂੰ ਜੀ ਆਇਆਂ ਨੂੰ ਜੀ। ਸੋ ਹੁਣ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਵਰਤਾਈਆਂ ਜਾਣਗੀਆਂ। ਇਸ ਤੋਂ ਉਪਰੰਤ ਇਸੇ ਤਰ੍ਹਾਂ ਸੰਗਤਾਂ ਅਗਲੇ ਪੜਾਅ ਵਾਸਤੇ ਚਾਲੇ ਪਾਉਣਗੀਆਂ ਜੀ। ਸਾਰੀਆਂ ਸੰਗਤਾਂ ਨੂੰ ਦੁਬਾਰਾ ਫਿਰ ਜੀ ਆਇਆਂ ਨੂੰ ਜੀ। ਭਾਈ ਸਿੰਘਾਂ ਨੂੰ ਬੇਨਤੀ ਹੈ ਜੀ, ਕੜਾਹ ਪ੍ਰਸ਼ਾਦ ਦੀ ਦੇਗ ਵਰਤਾਉਣ ਦੀ ਕਿਰਪਾਲਤਾ ਕਰਨ ਜੀ।
ਤੁਸੀਂ ਅਰਦਾਸ ਕੀਤੀ ਸੀ, ਇਹ ਭੈਣ ਨੇ ਪਿਛਲੇ ਸਾਲ ਅਰਦਾਸ ਕਰਾਈ ਸੀ ਕਿ ਮੇਰਾ ਪਤੀ ਕੈਨੇਡਾ ਚਲਾ ਜਾਵੇ। ਬਾਜਾਂ ਵਾਲੀ ਸੱਚੀ ਸਰਕਾਰ ਨੇ ਅਰਦਾਸ ਸੁਣੀ ਹੈ ਔਰ ਇਹਨਾਂ ਦਾ ਪਤੀ ਕੈਨੇਡਾ ਚਲਾ ਗਿਆ ਆ।
ਮੰਗ ਵੱਧਦੀ ਜਾਂਦੀ ਹੈ ਦਿਨੋਂ ਦਿਨ। ਹੁਣ ਇਹ ਭੈਣ ਕਹਿੰਦੀ ਹੈ ਕਿ ਸਾਡਾ ਵੀ ਵੀਜ਼ਾ ਲੱਗ ਜੇ, ਬੱਚੇ ਦਾ ਵੀ ਲੱਗ ਜੇ, ਤੇ ਅਸੀਸ ਦੇ ਦਿਓ। ਜਿਵੇਂ ਪਤੀ ਗਿਆ ਆ, ਹੁਣ ਇਹ ਵੀ ਉਹਨਾਂ ਦੇ ਕੋਲ ਚਲੇ ਜਾਣ। ਬੋਲੇ ਸੋ ਨਿਹਾਲ,
ਸਤਿ ਸ੍ਰੀ
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਸਾਰੀ ਸੰਗਤ ਅਰਦਾਸ ਕਰਦੇ ਹੋ ਕਿ ਇਹਨਾਂ ਦੀ ਬੇਨਤੀ ਗੁਰੂ ਬਾਜਾਂ ਵਾਲੇ ਸੱਚੇ ਪਾਤਸ਼ਾਹ ਪੂਰੀ ਕਰਨਾ, ਫਿਰ ਡੇਰੇ ਤੇ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਵੀ ਲੈਣਗੇ। ਧੰਨ ਗੁਰੂ ਗੋਬਿੰਦ ਸਿੰਘ ਸਾਰੀਆਂ ਸੰਗਤਾਂ ਦੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬੋਲੇ ਸੋ ਨਿਹਾਲ। ਇਹ ਜੰਗ ਬਹਾਦਰ ਸਿੰਘ ਆਪਣੇ ਨਾਲ ਜਥੇ ਦੀ ਸਾਰੀ ਦੀ ਡਿਊਟੀ ਨਿਭਾਉਣ ਡਿਆ ਔਰ ਇਹਨਾਂ ਦੀ ਬੱਚੀ ਆ, ਉਹਦਾ ਪਤੀ ਆ, ਦੇਖੋ ਕਿਸਾਨ ਯੂਨੀਅਨ ਦਾ ਪ੍ਰਧਾਨ ਆ, ਤੇ ਆਪਣੇ ਵਾਸਤੇ ਉਹਨਾਂ ਧਰਨੇ ਲਾਏ ਆ ਆਪਣੀ ਫਸਲਾਂ ਨੂੰ, ਫਸਲਵਾੜੀ ਨੂੰ ਬਚਾਉਣ ਵਾਸਤੇ, ਸਾਡੇ ਵਾਸਤੇ ਸਾਰੇ ਕਾਰਜ ਕਰਦੇ ਨੇ। ਉਹ ਕਿਸਾਨ ਵੀਰ ਦੇ ਉੱਤੇ ਪਰਚਾ ਦਰਜ ਹੋ ਗਿਆ ਆ, ਉਹਨਾਂ ਦੀ ਘਰ ਦੀ ਫੋਨ ਤੇ ਕਨੈਕਟ ਆ ਤੇ ਉਹ ਅਰਦਾਸ ਕਰਵਾ ਰਹੀ ਹੈ ਕਿ ਪਰਚਾ ਉਹਦਾ ਕੈਂਸਲ ਹੋ ਜਾਵੇ, ਫਿਰ ਸੰਗਤ ਦੀ ਸੇਵਾ ਕਰਨਗੇ ਸਾਰੇ ਹੀ।
ਖਾਲਸਾ।
ਮਨ
ਉੱਠ ਕੇ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਉਹ ਡੇ ਬਣਾਉਣਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਬਾ ਮਾਂਡ ਮਾਂਡ ਨੂੰ ਆਰੋ ਆਵਾਜ਼।
ਉਹ ਖੱਟਾ ਜੋ ਹੈਗਾ, ਉਹ ਖੱਟੇ
ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਆ ਪਿਆ ਦੋ ਐਵੇਂ।
ਆ ਵੀਰ ਨੂੰ, ਬਾਬੇ ਮੰਡ ਨੂੰ।
ਬੋਲੇ ਸੋ ਨਿਹਾਲ।
ਮੰਡ ਕਿੱਥੇ ਆ?
ਬੋਲੇ ਸੋ ਨਿਹਾਲ।
ਮੰਡ ਮੰਡ
ਬੋਲੇ ਸੋ ਨਿਹਾਲ।
ਬੱਬੂ ਲੈ ਲਾ ਸਰੂਪਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।